ਚੱਲ।
ਛੱਦੇ ਹੈਗੀ ਆ ਛੱਦੇ ਹੈਗੀ ਨਾ ਪਰਨਾ ਬਾਹ ਕਰ ਚ ਗੜੀ ਸੀ ਬਰੇ ਨੂੰ ਦੇ ਦੇ ਬੱਕਰਾ ਨਾ ਮੁੜ ਬੱਕਾ
ਦੱਸ ਹੈਗੀ ਸਿਰਪੇ
ਉਹ ਯਾਰ ਚਾਚਾ ਮੈਂ ਤੈਨੂੰ
ਕਿਰਾਇਆ ਬਹੁਤ ਪੈ ਜੂ ਯਾਰ
ਕਿਰਾਇਆ ਪਊਗਾ ਮੈਂ ਕਿਹਾ ਕਦਰ ਕਰ ਲੱਗ ਗਿਆ
ਕਿਰਾਇਆ ਤਾਂ ਹਰੇਕ ਚੀਜ਼ ਨੂੰ ਹੀ ਪੈਂਦੀ ਕਿਰਾਇਆ ਕਿਰਾਇਆ ਤਾਂ ਪੈਣਾ ਹੀ ਪੈਣਾ ਵਾ।
ਦੇ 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 ਬੜੇ ਸੇਵਾ ਜਾਂਦਾ ਬੱਕਰਾ
ਉਹ ਨਹੀਂ ਚਾਚਾ ਘੱਟ ਵਾ ਪੈਸੇ ਆਪਾਂ ਤੈਨੂੰ ਦੇ ਦੇਣਾ ਸੀ ਯਾਰ ਉਹ ਨਹੀਂ ਦੇ ਦੇਣਾ ਸੀ ਮੈਂ ਤੈਨੂੰ
ਦੇ ਦੇ ਬੱਕਰਾ ਦੇ ਦੇ ਕਾਹਨੂੰ ਮੋੜ ਫਿਰ ਹੁਣ ਕਿੰਨਾ ਕੁ ਫਰਕ ਰਹਿ ਗਿਆ ਯਾਰ
37000 ਦਾ ਲੈ ਜਾ ਬੱਕਰਾ ਜਾ ਤਿੰਨ ਘੱਟ 40 ਦਾ ਲੈ ਜਾ
ਛੇਤੀ ਮੈਨੂੰ ਗਿਣ ਨਹੀਂ ਆਉਂਦਾ ਗਾਹਾਂ ਉਹ ਛੇਤੀ ਹੁੰਦੀ ਆ ਤੂੰ ਸਾਡੇ ਆ ਲੱਗਾ ਜੇ ਕਰਦਾ ਯਾਰ
ਉਹ ਮੁੰਡਿਆ ਉਹ ਨਹੀਂ ਚਾਚਾ ਮੈਨੂੰ ਪਤਾ ਵਾ ਚੀਜ਼ ਦਾ ਤੈਨੂੰ ਵੀ ਪਤਾ ਵਾ ਚੀਜ਼ ਦਾ
ਉਹਨੇ ਕਿਰਾਇਆ ਬਾਹਲਾ ਪਊਗਾ
ਚੀਜ਼ ਦੇ ਵੀ ਪੈਸੇ ਤਾਂ ਫਿਰ ਲੱਗਣੇ ਹੀ ਆ ਚੀਜ਼ਾਂ ਦੇ ਹੀ ਲੱਗਦੇ ਪੈਸੇ ਬੱਕਰਾ ਵੀ ਦੇਖ ਲਾ ਲੈ ਕੰਨ ਕਨੌੜੇ ਵੱਲੋਂ ਨੱਕ ਵੱਲੋਂ ਭੈਣ ਦਾ ਕਦੇ ਖੁੰਝਾ ਦੱਸ ਦੇ ਮੈਨੂੰ ਛੱਡ ਕੇ
ਕੀ ਕਰਾਂ ਮੈਂ ਤੁਹਾਡੇ ਆਨਲਾਈਨ ਆਨਲਾਈਨ ਦੱਸ ਯਾਰ ਕਿੰਨੇ ਦਾ ਹੋਊ ਯਾਰ ਇਹ
ਹਾਂ।
ਲੈ ਵਿਖਾ ਦੇ ਬੱਕਰਾ ਪੈਸੇ ਤਾਂ ਲੋ ਖੁੰਝਾ ਦੇ ਤਾਂ ਦੱਸ ਕੱਠ ਪੁੜੇ ਵੱਲੋਂ ਜਾਂ ਰਾਜੀ ਘੱਟ ਵਾ ਜਾਂ ਭੈਣ ਦਾ ਗਰਮ ਬੜਾ ਵਾ ਤਾਂ
ਲੈ ਜੀ ਪਾ ਯਾਰ ਹਾਂ
ਹੂੰ।
ਨਿੱਕੀ ਸਿੰਗੀ ਦਾ ਵਾ ਬੱਕਰਾ
ਆ ਫੜ ਯਾਰ ਆ ਤੈਨੂੰ ਤੀਹ ਦਾ ਵੀ ਕੱਪੀ ਦਾ ਵਾ ਉਹ ਫਿਰ ਉਹਦਾ ਇਹ ਯਾਰ ਮੰਨਦਾ ਨੀ ਹੈਗਾ ਗੱਲ ਯਾਰ
ਨਹੀਂ ਚਾਚਾ ਨਹੀਂ ਕੋਈ ਗੱਲ ਨਹੀਂ ਰਹਿਣ ਦੇ ਨਹੀਂ ਮੰਨਦੇ
ਫਿਰ ਤੂੰ ਮੂੰਹ ਮੈਂ ਮੇਰੀ ਗੱਲ ਨਹੀਂ ਕਿੰਨੇ ਕੀ ਕਰੀਏ ਕਦਰ ਹੁਣ ਜੇ ਝੂਠੇ ਹੋਣਾ ਗਾ ਯਾਰ ਹੈਂ
ਆਪਾਂ ਤੇਰੀ ਕਦਰ ਹੀ ਕਰੀ ਆ ਸੌਂ ਲੱਗੇ ਕਦਰ ਹੀ ਕਰੀ ਆ ਤੇਰੀ 3000 3000 ਦੀ ਕਦਰ ਹੀ ਕਰੀ ਆ 3000 ਦੀ ਕਦਰ ਹੀ ਕਰੀ ਨਹੀਂ ਕਦਰ ਨਹੀਂ ਨਾ ਕੀਤੀ ਤੂੰ ਚਲੋ ਤਾਂ ਕੋਈ ਗੱਲ ਨਹੀਂ ਤੂੰ ਜੇ ਜਿਵੇਂ ਉਹਨਾਂ ਨੇ ਤੈਨੂੰ ਗਾਂਹ ਕਹਿਣਾ ਵਾ ਉਵੇਂ ਹੀ ਕਹਿਣਾ ਤੂੰ ਤਾਂ ਤੇਰਾ ਤਾਂ ਵਾਦਾ ਰੋਕ ਨਹੀਂਗਾ ਪਰ ਮੈਨੂੰ ਵੀ ਪਤਾ ਨਾ ਚੀਜ਼
ਮੈਂ ਵੀ ਤੇਰੀ ਕਦਰ ਕਰੀ ਆ ਮਹਾ ਕੱਪੀ ਬਾਬੇ ਇਹਦਾ ਬੰਦਾ ਕਹਿੰਦਾ ਹਾਂ ਮੈਂ ਕੀ ਜੇਬ ਕੱਢ ਕੇ ਦੇਵਾਂ ਤੈਨੂੰ
ਤੂੰ ਆਪਦੇ ਕੋਲ ਪੱਲੇ ਤੋਂ ਨਹੀਂ ਰਾਇ ਕਰ ਲਓ ਆਪਦੀ ਬਾਈ
ਪੈਸੇ ਬਹੁਤ ਨੇ। ਰਾਇ ਨੂੰ ਹੁਣ ਕਰਦਾ ਹੈਗਾ ਮੈਂ ਥਾਪੀ ਥਾਪੀ ਮਾਰਨਾ ਕਿ ਨਾ ਮਾਰਾਂ
ਕਰ ਬੋਣੀ ਆਉਂਦਾ ਸਾਰੀ ਵਧੀਆ ਬੋਣੀ ਹੁੰਦੀ ਆ ਤੇਰੀ ਮੁੰਡਿਆ।
ਚਾਚਾ ਜੀ ਹਾਂਜੀ ਨਹੀਂ ਨਹੀਂ ਬੌਣੀ ਤਾਂ ਹੋਈ ਜਾਣੀ ਆ ਬੌਣੀਆਂ ਦਾ ਤਾਂ ਸਹੀ ਗੱਲ ਆ ਚੀਜ਼ਾਂ ਤੇ ਹੀ ਲਾਈਦੇ ਯਾਰ ਪੈਸੇ ਯਾਰ ਲੱਗਦੇ
ਬੋਣੀ ਕਰ ਬੇਟਾ। ਕੀ ਫਰਕ ਕੀ ਰਹਿ ਗਿਆ?
ਇਕੱਤੀ ਹਜ਼ਾਰ ਰੁਪਏ ਲਾਤਾ ਬਈ ਇਕੱਤੀ ਹਜ਼ਾਰ ਇਹਦਾ ਕਹਿੰਦਾ
ਹਾਂਜੀ? ਭਾਈ ਇਹ ਕੀ ਕਹਿੰਦਾ ਮੁੰਡਾ?
37000 ਦਾ ਗਿਆ ਮੈਂ ਕਿਹਾ 37000 ਦਾ
ਨੇੜੇ ਲਾ ਦੇ ਗੱਲ ਸੌਦਾ ਤੁਹਾਡਾ ਨੇੜੇ ਆ ਯਾਰ।
ਨਾ ਨੇੜੇ ਗੱਲ ਕਰ ਯਾਰ ਨਾ
35000 ਦਾ ਲੈ ਜਾ
ਕਿੰਨੇ ਦਾ?
ਥੱਲੇ ਆ ਮੈਂ ਥੱਲੇ ਆ ਆ ਫੜ ਯਾਰ ਇੱਕ ਮਿੰਟ ਯਾਰ ਜੇ
35 ਨਹੀਂ 35 ਤੋਂ ਨਹੀਂ ਦੇਣਾ ਥਾਂ ਯਾਰ
ਆ ਫੜ ਲਾ ਬਸ।
ਦੇਣਾ ਬੱਕਾ ਨਹੀਂ ਯਾਰ ਤੇਰੇ ਇਕੱਤੀ ਦਾ ਦੀ ਹਜ਼ਾਰ ਹੋਰ ਪਾ ਯਾਰ
ਹਾਂ ਨਹੀਂ ਹੋਣਾ ਨਹੀਂ ਹੋਣਾ ਚਾਚਾ ਉਹ ਨਹੀਂ ਹੋਣਾਗਾ
32000 ਦਾ ਦੇ ਯਾਰ। ਉਹ 32000 ਦਾ ਫੜਾ ਦੇ ਉਹ ਠੀਕ ਆ ਬਸ ਬਹੁਤ ਲੱਗੇ।
ਨਾ ਨਾ ਯਾਰ ਹਟ ਜਾ ਹਟ ਜਾ
ਉਹ ਨਹੀਂ ਹੋਣਾ ਚਾਚਾ
ਉਹ ਬਹੁਤ ਲੱਗੇ।
ਬਸ ਪਾਏ ਤੇ ਰੋਟੀ ਫੜੀ ਯਾਰ ਤੇ ਬੱਕਰਾ
35000 ਤੋਂ ਘੱਟ ਨਹੀਂ ਦੇਣਾ ਤੈਨੂੰ
ਉਹ ਬਸ।
ਬੱਕਰਾ ਛੱਡ ਯਾਰ ਛੱਡ ਦੇ ਬੱਕਰਾ ਓਏ
ਬੱਕਰਾ ਤਾਂ ਲੈ ਜਾ ਕੋਈ ਗੱਲ ਨਹੀਂ
ਬਸ ਛੱਡ ਦੇ। ਨਾ ਨਾ 32000 ਦਾ।
ਯਾਰ ਜਿੱਦਾਂ ਮੈਂ ਕੱਲੇ ਗਲਤੀ ਕਿੰਨਾ ਲਾਏਗਾ ਕਿੰਨਾ ਹੋ ਗਿਆ ਕਿੰਨਾ ਕਿੰਨਾ ਹੋ ਗਿਆ
ਮਾਰ ਥਾਪੇ ਚਾਚਾ ਕਿ ਸੱਟ ਹੁਣ
ਤੱਫਾ ਲਾ ਦੇ ਮਾਰ ਦੇ
ਕਿੰਨਾ ਹੋ ਗਿਆ ਬੱਤੀ ਯਾਰ
32000
ਚੱਲ ਮਾਰ ਦੇ ਚੱਲ ਮਾਰ ਦੇ
ਇੱਕ ਹਜ਼ਾਰ ਰੁਪਏ ਹੋਰ ਪਾਤਾ ਓਏ
ਨਹੀਂ
ਚੱਕ ਬਸ ਬਸ ਬਸ।
ਹੋ ਗਿਆ ਹੋ ਗਿਆ
ਬਸ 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 ਆ ਜਾ।
ਉਹ ਨਹੀਂ ਯਾਰ ਉਹ ਨਹੀਂ ਬੜਾ ਧੱਕਾ ਕਰਦਾ ਚਾਚਾ
ਉਹ ਬਸ। ਉਹ
ਨਾ ਧੱਕਾ ਕਰਦਾ ਹੁਣ
ਨਹੀਂ ਹੋਣਾ ਉਹ ਮੈਨੂੰ ਪਤਾ
ਨਹੀਂ ਧੱਕਾ।
ਉਹ ਠੀਕ ਹੈ ਯਾਰ
ਉਹ ਨਹੀਂ ਧੱਕਾ।
ਬੱਕਰਾ ਕਿੰਨੇ ਦਾ ਯਾਰ ਉਹ
ਠੀਕ ਹੈ ਯਾਰ
ਬਹੁਤ ਹੋ ਗਏ
ਬਹੁਤ ਰੁਪਏ ਲਾਗੇ।
ਨਹੀਂ ਯਾਰ ਨਹੀਂ ਹੋਣਾ ਚਾਚਾ ਨਹੀਂ ਹੋਣਾਗਾ
ਉਹ ਬਹੁਤ ਲਾਗੇ।
ਉਹ ਠੀਕ ਠੀਕ ਹੈ ਯਾਰ ਹੁਣ ਮਾਰਨਾ ਮੰਨਾ ਯਾਰ
ਉਹ ਨਹੀਂ ਨਹੀਂ ਮਾਰਨਾ ਨਹੀਂ ਯਾਰ
ਉਹ ਗਿਆ ਬੰਦੇ ਆਪਣੇ ਗਏ ਕੇ ਆ ਲੈਂਦੇ ਹੋ
ਪੰਤੀ ਦਾ ਤੂੰ ਕਹੀ ਨਾ ਯਾਰ ਠੀਕ ਹੈ ਯਾਰ
ਉਹ ਬਈ 40 ਮੰਗਿਆ ਸੀਗਾ
500 ਹੋਰ ਪਾ ਦੇ।
ਉਹ ਸਰਦਾਰ ਆਇਆ
ਫੜਾ ਦੇ ਹੁਣ ਫੜਾ ਦੇ
ਫੜ ਜਾ ਫੜ
ਫੜ ਫੜ ਫੜ ਫੜ ਫੜ।
ਤੱਫਾ ਤੱਫਾ ਮਾਰ
ਹਾਂ ਹਾਂ
ਹਾਂ।
ਨਾ ਮਾਰ ਬਸ ਕਰ।
ਉਹ ਬਸ। ਐਨੀ ਚੌੜ ਨਾ ਕਰਿਆ ਕਰ ਕਿਤੇ ਥਾਂ ਥਾਂ ਵੱਜ ਜਾਂਦੀ ਹੁੰਦੀ ਆ।
ਮੱਜੀ ਲੈ ਪਿੱਛੇ ਮਾਰਨਾ ਥੱਲੇ ਹੁਣੇ
ਨਾ ਲਾਈਵ ਚੱਲਦਾ।
ਲੈ ਫੜਾ ਜਦ ਤੜਕੇ ਵਿਚਾਰੇ ਮੂੰਹ ਨਹੀਂ ਹੋਈ ਮੇਰੇ ਬੰਦੇ ਮਾਰ ਮਾਰ ਕੇ ਹੁਣ ਬੱਕਾ ਚੰਗਾ ਲਗਾ
ਕਿਹੜਾ ਪਿੰਡ ਆ ਬਾਈ ਤੇਰਾ?
ਬੱਕਰਾ ਵੀ ਸੋਹਣਾ
ਪਿੰਡ ਕਿਹੜਾ ਤੇਰਾ?
ਛੱਡ ਦੇ ਸਾਰਾ ਸਮਾਂ ਛੱਡ ਦੇ।
ਧਰਮਕੋਟ।
ਖਾਣਾ ਹੀ ਖਾ ਲਾਂਗੇ ਖਾ ਲਾਂਗੇ
ਨਹੀਂ ਚੀਜ਼ ਵੀ ਚੰਗੀ ਹੈ ਚੀਜ਼
ਇਹ ਵੀ ਵੇਖ ਲਾ ਸੋਹਣੀ
ਲੈ ਬੱਕਰਾ ਦਿਖਾਈਏ।
ਚੰਗੀ ਹੈ ਚੀਜ਼ ਦੇ ਪੈਸੇ ਲੱਗਦੇ ਆ ਕੰਨ ਕੁੰਨ
ਕੀ ਦੇ ਪੈਸੇ ਲੱਗਣੇ ਨੇ ਯਾਰ
ਆਹ ਬੱਕਰਾ ਲੈਤਾ ਬਾਈ ਨੇ
ਬਹੁਤ ਆ ਨਕੌੜਾ
ਹਾਂ
34000 ਦਾ।
34000 ਦਾ
ਦੇ
ਕੰਨ ਕਿੱਡੇ ਕਿੱਡੇ ਹਨਾ।
ਬਹੁਤ ਵੱਡੇ ਕੰਨ ਹੈ
ਬੱਚੇ ਵਧੀਆ ਦਊਗਾ ਭਾਜੀ
ਬੱਚੇ ਵਧੀਆ
ਹਾਂ ਬੱਚੇ ਵਧੀਆ ਬੱਚੇ ਵਧੀਆ
ਬੱਚੇ ਵਧੀਆ ਦਊਗਾ
ਜੇ ਨਫਾ ਨਾਲ ਰੁਪਿਆ 3000 ਰੁਪਿਆ ਹੁਣੇ ਦਿੰਨਾ
ਮੇਰੀ ਤਾਂ ਬੱਕਰੀ ਘਰੇ ਲੱਗਣ ਵਾਲੀ ਆ, ਮੈਂ ਮੈਂ ਮਹਾਰਾਜ ਲੈ ਕੇ ਗਿਆ ਸੀ ਮਹਾਰਾਜ ਜੋ ਮੇਰਾ ਤੇ ਕਿਰਾਇਆ ਭਾਂ ਤੇਰਾ ਮੇਰਾ ਐਵੇਂ ਜੀ ਪਿਆ ਮੈਨੂੰ ਤਾਂ
ਡੰਡਾ ਕਿੱਥੇ ਮੇਰਾ
ਲੈ ਰੱਸਾ ਪਾਲਾ ਹੋ ਗਿਆ ਫੜਦਾ ਫੜਦਾ
ਡੰਡਾ ਕਿੱਥੇ ਹੈ
ਕਿੰਨੀ ਹਾਈਟ ਕਿੰਨੀ ਇਹਦੀ?
42 ਆ
42 ਇੰਚ।
ਆਨੇ ਵਿਚਾਰੇ ਨੇ ਮੈਂ ਕਿਹਾ, ਤੈਨੂੰ ਪੈਸੇ ਗਣਾ ਪੈਸੇ ਗਣਾ ਬੱਬਾ
ਲੈ ਰੱਸਾ ਪਾ ਲਿਆ ਉਰੇ ਕਰ ਲੈ ਛੱਡ ਦੇ ਜਾ
ਲੈ ਜਾ ਲੈ ਜਾ।
ਚੱਲ ਮੈਂ ਦਾ ਟਟਵਾ ਕਹਾਂ ਹੋ ਜਾ ਅੰਦਰ ਸੇਵਾ ਚ ਵਗ ਗਿਆ
ਖਾ ਲੈਂਦੇ ਖਾ ਲੈਂਦੇ
ਖਾਣਾ ਪੱਤੇ ਹਰਿਆ
ਖਾ ਲੈਂਦੇ ਖਾ ਲੈਂਦੇ
ਅੱਛਾ ਜੋ ਸਾਰਾ ਲੱਗਾ ਮੇਰਾ
ਜ਼ੋਰ ਬਹੁਤ ਲੱਗਾ ਚਾਚਾ ਸਹੀ ਗੱਲ
ਬੜਾ ਜ਼ੋਰ ਲੱਗਦਾ ਕੀ ਹੈ
ਐਂ ਕਰੀ ਐਂ ਕਰੀ ਘਰੇ ਜਾ ਕੇ ਨਾ
ਹਾਂ
ਅੱਛਾ ਹੁਣ ਕੋਈ ਨਹੀਂ ਫੇਰ ਕੀ ਹੋ ਗਿਆ ਮੈਂ ਮੈਂ ਤੈਨੂੰ ਦ- ਇਲਾਜ ਦੱਸਦਾ ਮੈਂ ਕੀ ਤੈਨੂੰ ਕੋਈ ਗਾਲ ਕੱਢਦਾ
ਇਲਾਜ ਦੱਸਣ
ਹਾਂ
ਪਾਣੀ ਕਰ ਲਈ ਗਰਮ ਵਿੱਚ ਪਾ ਲਈ ਫਟਕੜੀ ਉਹਨੂੰ ਪਾ ਲਈ ਪਲਾਸਟਿਕ ਦੀ ਬੋਤਲ 'ਚ ਬੋਤਲ ਦਾ ਦੇ ਲਈ ਸੇਕ ਮੈਂ
ਹਾਂ ਹੂੰ ਹਾਂ ਬਸ ਠੀਕ ਹੈ
ਪੱਟਾਂ ਤੇ ਘਮਾਈ ਜਾਈ ਬਾਰ ਬਾਰ।
ਕਿਹਾ ਕਿਸੇ ਪਾਸੇ ਉੱਗ ਜਾਣਗੀਆਂ ਆ ਨਾ ਜਿੱਧਰ ਥਾਪੀ ਮਾਰਦਾ ਇੱਧਰ ਰੋਜ਼ ਸੇਕ ਦੇ ਲਿਆ ਕਰ ਆ ਰੋਜ਼ ਸੇਕ ਦੇ ਲਿਆ ਕਰ ਬਿਮਾਰੀ ਨਹੀਂ ਜੇ ਤੂੰ
ਹਾਂ ਠੀਕ ਹੈ ਹਾਂ ਹਾਂ ਇਹ ਇਹ ਮੈਂ ਕਿਹਾ ਕੋਈ ਬਿਮਾਰੀ ਇਹ ਕੋਈ ਬਿਮਾਰੀਆਂ ਹੋਈ ਹੈ ਹਨਾ
ਆ ਕਢਾ ਦਿੰਦੇ ਪੈਸੇ
ਜੇ ਆਪ ਪਤਾ ਕਰ ਲਈ ਤੂੰ ਆਪ ਕੱਲ ਨੂੰ ਨਹਾਏਗਾ ਕਾਲਾ ਹੋਇਆ ਪਿਆ ਹੋਊਗਾ ਤੇਰੇ ਮੋਬਾਈਲ ਵਰਗਾ ਕਾਲਾ ਐ
ਕੁਛ ਨਹੀਂ ਹੁੰਦਾ ਯਾਰ ਅੱਲਾ ਦੀ ਰਹਿਮ ਆ ਆਪਣੇ ਸਾਥੀ ਦੀ ਯਾਰ
ਉਹ ਤਾਂ ਰਹੇ ਸਭ ਤੇ ਹੀ ਰਵੇ ਉਹ ਤਾਂ ਵਧੀਆ ਗੱਲ ਹੈ
ਤੇ ਉਹਦਾ ਸਾਥੀ ਦਾ ਆਏ ਹੇ
ਨਹੀਂ ਨਹੀਂ
ਹੜ ਜਾ ਇੱਕ ਮਿੰਟ ਕੀ ਗੱਲ ਹੋ ਗਈ
ਚੱਲ ਪਰਚੀ ਕਰਾ ਦੂਗਾ 10 ਦੇ ਰੁਪਏ ਦਾ 100 ਛੋੜ ਕਰਤਾ ਤੈਨੂੰ ਉਹਨੇ ਜਿਹੜਾ
ਪਰਚੀ
ਪਰਚੀ ਕਰਾ ਦੇ
ਜਿਹੜਾ ਤੁਹਾਡਾ 100 ਲੱਗਣਾ ਹੈ, ਕੋਈ 100 ਤੁਹਾਡਾ ਛੋੜ ਚ ਆ ਗਿਆ ਪਰਚੀ ਕਰਾ ਦੇ ਦੇਖ ਕਿੰਨਾ ਵਧੀਆ ਮੁੰਡਾ ਸਿਆਣਾ
ਲੈ ਵੀ ਬੱਚੀ ਫਾੜ ਚੱਲ ਗਿਆ ਉੱਥੇ
ਚਲੋ ਇਹ ਸੌਦਾ ਗਿਆ ਨਿਬੜ।
ਜਾ ਲਗਾ
ਜਾ ਚਲਾਇਆ ਉੱਥੇ।
ਇੱਕ ਬੱਕਰਾ ਬਕਿਆ ਤਾਂ।
ਹਾਂ ਹੁਣੀ ਆ ਜੇ ਆਉਂਦੀ ਪਈ ਕਾ
ਹੁਣੀ ਆਇਆ ਸੀ ਮੰਡੀ 'ਚ ਇਹ।
ਆ ਬੜੂਆ ਕੱਢੀ ਡਾਲਰ ਉਹ ਡਾਲਰ ਡਾਲਰ ਬੜੂਏ ਚ ਕੱਢੀ ਮਾੜਾ ਜਾ ਬਟੂਆ ਤਾਂ ਦਿਖਾਈ ਡਾਲਰ ਅੱਜ ਦਿਖਾ ਦਾ ਦੇ ਮੈਨੂੰ ਦਿਖਾ ਤੈਨੂੰ ਦਿਖਾ ਯਾਰ
ਡਰਦਾ ਮੈਂ ਵੀ ਨਹੀਂ ਡਰ ਹੈਗੇ ਨੇ ਉਹ ਹੈਗੇ ਨੇ ਤੈਨੂੰ ਲਿਆ ਦੂੰ ਮੈਂ ਤੈਨੂੰ ਲਿਆ ਦੂੰ ਡਰ ਤੈਨੂੰ ਮੈਂ।
ਡਾਲਰ।